ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ Bhupinder Singh ਬਹਾਦਰ ਵਾਲੀਆ। ਆਪਾਂ ਪਹੁੰਚੇ ਇਸ ਟਾਈਮ ਤੁਸੀਂ ਬੰਨ ਰਾਮਲਾਲ ਬਸਤੀ ਦੇ ਬਿਲਕੁਲ ਸਾਹਮਣੇ, ਤੁਹਾਨੂੰ ਪਾਣੀ ਦੀ ਸਹੀ ਜਾਣਕਾਰੀ ਦੇਣ ਵਾਸਤੇ। ਆ ਵੇਖੋ ਪਾਣੀ ਕਿੰਨੀ ਤੇਜ਼ੀ ਨਾਲ ਅੱਗੇ ਨੂੰ ਜਾ ਰਿਹਾ ਹੈ। ਤੇ ਸਨ ਅਹ ਬਾਪੂ ਜੀ, ਪਾਣੀ ਕਿਵੇਂ ਲੱਥਾ ਕਿ ਕਿਵੇਂ ਸਮਾਚਾਰ ਹੈ?
ਹੁਣ ਪਾਣੀ ਅੱਗੇ ਘਟ ਗਿਆ ਹੈ।
ਘਟ ਗਿਆ ਹੈ?
ਹਾਂ।
ਅੱਛਾ ਜੀ।
ਚਾਰ ਉਂਗਲ ਘਟ ਗਿਆ ਜੀ।
ਚਾਰ ਉਂਗਲਾਂ ਪਾਣੀ ਅੱਗੇ ਨਾਲੋਂ ਘਟਿਆ ਏ। ਚਲੋ ਮਾਲਕ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਹੌਲੀ ਹੌਲੀ ਹੌਲੀ। ਤੇ ਬਾਕੀ ਨੁਕਸਾਨ ਤਾਂ ਬਹੁਤ ਕਰ ਗਿਆ ਹੈ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ। ਇਹ ਛੱਡਿਆ ਹੀ ਕੁਛ ਨਹੀਂ ਜੀ। ਸਾਰੇ ਮੁਸ਼ਕ ਆਉਂਦਾ ਪਿਆ, ਝੋਨੇ ਸਭ ਖਰਾਬ ਹੋ ਗਏ ਨੇ ਜੀ। ਕਿੰਨੇ ਵੀ ਇਹਨੇ ਪੱਲੇ ਜ਼ਿਮੀਂਦਾਰ ਦਾ ਕੱਖ ਕੱਖ ਨਹੀਂ ਰਹਿ ਗਿਆ ਜੀ।
ਕਣਕ ਦੀ ਮਿਹਨਤ ਕੋਈ ਨਹੀਂ ਦੇ।
ਹਾਂ, ਗਾਂਹ ਕਣਕ ਦੀ ਮਿਹਨਤ ਕੋਨੀ ਗੀ।
ਕਣਕ ਦੀ ਮਿਹਨਤ ਨਹੀਂ ਜੀ।
ਤੇ ਬਾਕੀ ਆਪਾਂ ਹੋਰ ਵੀਰਾਂ ਨਾਲ ਗੱਲਬਾਤ ਕਰਦੇ ਆਂ ਵੀ ਉਹਨਾਂ ਦਾ ਕੀ। ਉਹ ਵੀਰ ਕਿੱਧਰ ਗਿਆ? ਆ ਵੇਖੋ ਪਾਣੀ ਦੀ ਸਪੀਡ, ਪਾਣੀ ਕਿੰਨੀ ਸਪੀਡ ਨਾਲ ਜਾ ਰਿਹਾ ਹੈ। ਆਪਣੀ ਮੜਿਆ ਵੀਰ, ਆ ਵੀਰ ਜੀ ਨਾਲ ਗੱਲ ਕਰਦੇ ਆ। ਇੱਕ ਮਿੰਟ ਕੱਟ ਦੇ, ਦੁਬਾਰਾ ਫਿਰ ਇੱਕ ਹੋਰ ਬਣਾ ਕੇ ਦੇਵਾਂਗੇ। ਆ ਵੇਖੋ, ਆਹ ਵੇਖੋ ਮਿੱਟੀ ਬੰਨ ਤੇ ਪਾਈ ਜਾ ਰਹੀ ਆ। ਆਪਾਂ ਮੋਟਰਸਾਈਕਲ ਜਾ ਰਹੇ ਆ ਨਾਲ ਨਾਲ ਬੰਨ ਦੇ। ਤੇ ਹੁਣ ਬਸਤੀ ਰਾਮਲਾਲ ਤੇ ਤੁਹਾਨੂੰ ਹਾਲਾਤ ਵਿਖਾਏ ਸੀ, ਅੱਗੇ ਜਾ ਕੇ ਵੀ ਦੱਸਦੇ ਆ ਮੇਰੇ ਭਰਾ। ਤੇ ਇਹਨਾਂ ਵੀਰਾਂ ਦੀ ਮੰਗ ਹੈ ਵੀ ਚਾਰਾ ਜ਼ਰੂਰ ਬਸਤੀ ਰਾਮਲਾਲ ਪਹੁੰਚਾਇਆ ਜਾਵੇ, ਜੋ ਇਹ ਆਪਣੇ ਤੋਂ ਇੱਕ ਮਿਹਨਤ ਕਰਦੇ ਨੇ। ਆ ਵੇਖੋ ਪਾਣੀ ਤੋੜੀ ਮਿੱਟੀ ਨਾਲ ਨਾਲ। ਜੁੜੇ ਰਹੋ ਵਾਹਿਗੁਰੂ ਜੀ, ਅੱਗੇ ਜਾ ਕੇ ਵਿਖਾਉਣੇ ਤੁਹਾਨੂੰ ਆਪਾਂ ਹਾਲਾਤ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ ਬਸਤੀ ਰਾਮਲਾਲ ਤੁਸੀਂ ਬੰਨ ਤੇ, ਤੇ ਇੱਥੋਂ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਹੈ ਪਾਣੀ ਦੀ, ਪਾਣੀ ਉਤਰਿਆ ਕਿ ਚੜਿਆ ਹੈ, ਬਿਲਕੁਲ ਸਹੀ ਤੇ ਸਟੀਕ ਜਾਣਕਾਰੀ। ਆਜੋ। ਆ ਮੋਟਰ ਦੀ ਕੋਠੀ ਦਾ ਅੰਦਾਜ਼ਾ ਲਾਓ ਵੀ ਜੇ ਤੁਸੀਂ ਇੱਥੇ ਕੋਈ ਬੰਦਾ ਵੜ ਜੇ ਜਾਂ ਬੰਦਾ ਕੀ ਬਣਿਆ ਹੁੰਦਾ, ਦੱਸੋ ਕਿੰਨੇ ਫੁੱਟ ਦੀ ਕੋਠੀ ਹੁੰਦੀ, ਲਾਓ ਹਿਸਾਬ। ਆ ਵੇਖੋ ਛਪੈਦੇ ਵੇਖੋ ਕਿੰਨੇ ਕਿੰਨੇ ਡੁੱਬੇ ਪਏ ਨੇ। ਬੁਰੇ ਤੇ ਬੈਂਕੇ ਦਿਹਾੜੇ ਨੇ, ਲੋਕ ਜੂਝ ਰਹੇ ਨੇ। ਝੋਨਾ ਫਸਲ ਸਮੈਲ ਵੀ ਮਾਰਨ ਲੱਗ ਗਈ, ਹੁਣ ਪੂਰੀ ਤਰ੍ਹਾਂ ਗਲ ਚੁੱਕੀ ਆ। ਇਹ ਹਾਲਾਤ ਨੇ।